ਸਿੰਘ ਹੋ ਕੇ ਮੇਰੀ ਮਾਂ ਇੱਥੇ ਆ ਵੀ ਮਾਮਾ ਦੀਆਂ ਗਾਲਾਂ ਗਾਲਾਂ ਕਰਦੇ ਸਿੰਘ। ਨਹੀਂ ਮੰਮੀ ਦੀ ਮਾਂ ਮੇਰੀ ਇੱਥੇ ਆਈ ਹੈ, ਮਾਂ ਮੇਰੀ ਮਾਂ ਨਹੀਂ ਹੈਗੀ।
ਮਾਤਾ ਇੱਥੇ ਪਿੰਡ ਬੁੜੀਆਂ ਵੀ ਖੜੀਆਂ।
ਮੇਰੀ ਮਾਂ ਨਹੀਂ ਹੈਗੀ, ਮਾਂ ਦੀ ਗਾਲਾਂ ਕੌਣ ਸੁਣ ਲੂ?
ਮਾਵਾਂ ਭੈਣਾਂ
ਸਿੰਘ ਸਾਹਿਬ ਕਿਹੜੇ ਆਏ ਆ? ਸਿੱਧੇ ਹੋਣਾ ਮਾਂ ਦੀਆਂ ਗਾਲਾਂ ਕੱਢਣ ਲੱਗ ਪਏ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਮੇਰਾ ਸਾਰਾ ਮਾਂ ਪਿਓ ਇੱਥੇ, ਮਾਂ ਦੀਆਂ ਗਾਲਾਂ ਸੁਣਨਾ ਆਈ।
ਮਾਵਾਂ ਖੜੀਆਂ।
ਸਾਡੀਆਂ ਇੱਥੇ ਖੜੀਆਂ ਮਾਵਾਂ ਭੈਣਾਂ ਇੱਥੇ ਖੜੀਆਂ।
ਪਿੰਡ ਵਾਸਤੇ
ਗਾਤਰੇ ਪਾਏ ਨੇ ਕੰਮ ਕਰਨ ਨੇ ਨਹੀਂ ਗਾਤਰੇ ਪੇ ਮਾਂ ਦੀਆਂ ਗਾਲਾਂ ਕੱਢੇ ਮਾਰੋ ਨੇ ਗਿਆ ਗਾਤਰੇ ਪਾ ਕੇ ਮਾਂ ਦੀਆਂ ਗਾਲਾਂ ਕੱਢੇ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਮੇਰੀ ਭੈਣ ਇੱਥੇ, ਮੇਰੀ ਮਾਂ ਇੱਥੇ, ਮੇਰੇ ਸਾਰੀਆਂ ਇੱਥੇ।
ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ, ਗੁਰੂ ਘਰ ਦੀ ਹਜ਼ੂਰੀ 'ਚ।
ਗਾਲਾਂ ਨਾ ਕੱਢ ਭਾਜੀ, ਕੋਈ ਵੀ ਗਾਲ ਨਹੀਂ ਕੱਢਣੀ, ਬਹਿ ਕੇ ਗੱਲ ਕਰੋ।
ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਮੇਰਾ ਸਾਰਾ
ਹੋਵੇ ਹੁਣ ਬਾਬਾ ਜੀ।
ਮਾਵਾਂ ਭੈਣਾਂ ਸਾਡੀਆਂ ਸਾਂਝੀਆਂ।
ਕੱਢੀ ਕਿਸੇ ਨੂੰ ਗਾਲ ਕੱਢੀ ਮਹਾਰਾਜ ਦੀ
ਚਾਹੇ ਕੋਈ ਪਿੰਡੋਂ ਬਾਹਰ ਲਾ, ਉਹਦੀ ਭੈਣ ਵੀ ਸਾਡੀ ਸਾਂਝੀ ਆ।
ਗਾਲ ਨਹੀਂ ਕੱਢਣੀ।
ਗਾਲ ਕੱਢ ਕੇ ਗੱਲ ਕਿਸੇ ਨੇ ਨਹੀਂ ਕਰਨੀ, ਕਿਸੇ ਨੇ ਨਹੀਂ ਗਾਲ ਕੱਢ ਕੇ ਗੱਲ ਕਰਨੀ। ਇੱਥੇ ਘਰ ਵਸਦਾ, ਪਿੰਡ ਵਸਦਾ, ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ ਤੁਸੀਂ, ਆਹ ਕੋ ਸਿੱਖ ਗਏ ਆ।
ਮੇਰੀ ਮਾਂ ਖੜੀ ਆ।
ਬਸ ਚੁੱਪ ਕਰ ਜਾ ਬੱਟੂ।
ਕਿਸੇ ਨੇ ਵੀ ਕੀਤਾ ਹੋਵੇ।
ਪੁਰਾਣਾ ਨੇੜਲੇ ਪਿੰਡ ਮਾਹਲਾ ਵਿਖੇ ਬੇਹੱਦ ਹੀ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੇਅਦਬੀ ਹੋਈ ਹੈ। ਸਾਡੇ ਨਾਲ ਪਿੰਡ ਮਾਹਲਾ ਤੋਂ ਜਸਪ੍ਰੀਤ ਅਹ, ਜਸਪ੍ਰੀਤ, ਕਹਿੰਦੇ ਤੁਸੀਂ ਸ਼ਾਮ ਪੰਜ ਵਜੇ ਗੁਰਦੁਆਰਾ ਸਾਹਿਬ ਖੋਲ੍ਹਣ ਆਏ ਸੀਗੇ।
ਹਾਂਜੀ। ਹਾਂਜੀ।
ਜਦੋਂ ਅਹ, ਪੰਜ ਵਜੇ ਤੁਸੀਂ ਜਿੰਦਾ ਖੋਲ ਕੇ ਗਏ ਹੈਗੇ, ਕੀ ਇਹੋ ਜਿਹਾ ਮਾਹੌਲ ਸੀ ਤੇ ਇਹ ਕਦੋਂ ਦੀ ਸਾਰੀ ਇਹ ਘਟਨਾ ਹੈ?
ਹਾਂਜੀ। ਜਦੋਂ ਮੈਂ ਗੇਟ ਖੋਲ ਕੇ ਗਈ ਉਦੋਂ ਕੋਈ ਨਹੀਂ ਸੀਗਾ। ਮੈਂ ਪੰਜ ਵਜੇ ਪੂਰੇ ਗੇਟ ਖੋਲ ਕੇ ਬਾਹਰੋਂ ਮੱਥਾ ਟੇਕ ਕੇ ਮੈਂ ਚਲੇ ਗਈ ਸੀਗੀ।
ਹੂੰ।
ਹਾਂਜੀ।
ਤੇ ਕਿੰਨੇ ਕੁ ਵਜੇ ਫਿਰ ਜਿਹੜਾ ਹਾਂ ਬੇਅਦਬੀ ਦਾ ਜਿਹੜਾ ਪਤਾ?
ਇਹ ਬੇਅਦਬੀ ਪੌਣੇ ਛੇ ਛੇ ਦੇ ਵਿੱਚ ਵਿੱਚ ਹੋਈ ਆ।
ਕੀ ਹੋਇਆ ਕੀ ਹੈ ਸਾਰਾ?
ਇਹ ਚ ਹੋਇਆ ਕੀ ਵੀ ਅ, ਕਿਸੇ ਨੇ ਮਹਾਰਾਜ ਦੇ ਅੰਗ ਪਾੜ ਕੇ ਰੱਖ ਸੱਟਤੇ।
ਹੂੰ, ਕਿੰਨੇ ਅੰਗ ਹੈ?
ਛੇ ਅੰਗ ਆ।
ਹੂੰ।
ਹਾਂਜੀ।
ਪਤਾ ਕਿਦੋਂ ਲੱਗਾ ਹੈਗਾ ਇਹ?
ਪਤਾ ਸਾਨੂੰ ਇੱਥੇ ਕੋਈ ਮੱਥਾ ਟੇਕਣ ਆਇਆ ਤੇ ਫੋਨ ਗਿਆ ਕਿ ਇੱਦਾਂ ਇੱਦਾਂ ਕਰਕੇ ਵਾਰਦਾਤ ਹੋਈ ਹੈ, ਤੇ ਫਿਰ ਅਸੀਂ ਉਹਦੇ ਨਾਲ ਹੀ ਸਾਰੇ ਜਾਣੇ ਇੱਥੇ ਪਹੁੰਚੇ।
ਹੂੰ। ਅੱਛਾ, ਇੱਥੇ ਇਹ ਕੋਈ ਸੀਸੀਟੀਵੀ ਕੈਮਰੇ ਲੱਗੇ ਆ ਗੁਰਦੁਆਰਾ ਸਾਹਿਬ ਦੇ ਵਿੱਚ? ਕਦੋਂ ਦਾ ਇਹ ਕਹਿੰਦੇ ਸਭ ਤੋਂ ਪੁਰਾਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਪਿੰਡ ਦਾ?
ਹਾਂਜੀ, ਸਭ ਤੋਂ ਪੁਰਾਣਾ ਗੁਰਦੁਆਰਾ, ਸਭ ਤੋਂ ਇੱਥੇ ਲੋਕ ਸਾਰੀ ਮਾਨਤਾ ਇੱਥੇ ਜ਼ਿਆਦਾ ਮੰਨਦੇ ਆ।
ਹੂੰ।
ਹਾਂਜੀ, ਸੀਸੀਟੀ ਕੈਮਰੇ ਅੰਦਰ ਲੱਗੇ ਆ ਪਰ ਕੋਈ ਕੈਮਰਾ ਅੰਦਰੋਂ ਚੱਲਦਾ ਨਹੀਂਗਾ।
ਵਰਕਿੰਗ ਦੇ ਵਿੱਚ ਕੋਈ ਨਹੀਂ ਹੈਗਾ?
ਕੋਈ ਨਹੀਂਗਾ, ਕੋਈ।
ਤੇ ਇੱਥੇ ਅ, ਕੋਈ ਗ੍ਰੰਥੀ ਸਿੰਘ ਪੱਕੇ ਜਿਹੜੇ ਇੱਥੇ ਡਿਊਟੀ ਕਰਦੇ ਹੋਣ?
ਪੱਕਾ ਕੋਈ ਨਹੀਂ ਇੱਥੇ। ਪਰਮਿੰਦਰ ਨਾਮ ਦਾ ਮੁੰਡਾ ਹੈ, ਉਹ ਪਾਠ ਕਰਦਾ ਸਵੇਰੇ ਸ਼ਾਮ ਤੇ ਉਹ ਆਪਣਾ ਕੰਮ ਕਰਦਾ ਅਲੱਗ ਤੋਂ।
ਜਦੋਂ ਮਤਲਬ ਅ, ਤੁਸੀਂ ਗੁਰਦੁਆਰਾ ਸਾਹਿਬ ਖੋਲ ਕੇ ਗਏ ਆ, ਉਸ ਤੋਂ ਬਾਅਦ ਕੋਈ ਵੀ ਅੰਦਰ ਮੌਜੂਦ ਨਹੀਂ ਸੀਗਾ?
ਨਹੀਂ, ਜਦੋਂ ਮੈਂ ਗੁਰਦੁਆਰਾ ਸਾਹਿਬ ਖੋਲ ਕੇ ਗਈ ਉਦੋਂ ਕੋਈ ਨਹੀਂ ਸੀ। ਉਸ ਤੋਂ ਬਾਅਦ ਲੋਕ ਮੱਥਾ ਟੇਕਣ ਆਉਣ ਲੱਗੇ ਆ ਤੇ ਇਹ ਵਾਰਦਾਤ ਛੇ ਵਜੇ ਦੇ ਕਰੀਬ ਹੋਈ ਆ।
ਹੂੰ।
ਹਾਂਜੀ।
ਇਸ ਤੋਂ ਬਾਅਦ ਹੁਣ ਕੀ ਅ, ਆਏ ਆ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ?
ਹਾਂਜੀ।
ਕੋਈ ਹੋਰ ਅ, ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣ, ਪਤਾ ਲੱਗਾ ਹੋਵੇ ਕੌਣ ਆਇਆ, ਕਿੰਨੇ ਲੋਕਾਂ ਨੇ ਇਹ ਜਿਹੜੇ ਵਾਰਦਾਤ ਨੂੰ ਜਾਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ?
ਹਜੇ ਲਾਗੇ ਦੇ ਜਿਹੜੇ ਸੀਸੀਟੀ ਕੈਮਰਾ ਹੈ ਉਹ ਚੈੱਕ ਹੋ ਰਹੇ ਆ, ਹਜੇ ਕੋਈ ਵੀ ਨਾਮ ਸਾਹਮਣੇ ਨਹੀਂ ਆਇਆ, ਪਰ ਜਲਦ ਤੋਂ ਜਲਦ ਪਤਾ ਲੱਗ ਜਾਊਗਾ।
ਹੂੰ ਕਹਿੰਦੇ ਅਹ, ਪਹਿਲਾਂ ਵੀ ਇੱਥੇ ਅਹ, ਲੜਾਈ ਝਗੜਾ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਕਾਰਨ ਕੀ ਹੈਗਾ ਉਹਦਾ? ਲੱਗਦਾ ਉਸੇ ਹੀ ਜਿਹੜਾ ਦੋ ਤਿੰਨ ਦਿਨ ਪਹਿਲਾਂ ਕੋਈ ਹੋਇਆ ਹੈਗਾ ਉਹਦੇ ਨਾਲ ਵੀ ਜੋੜਿਆ ਜਾਂਦਾ ਵਾ ਇਹਨੂੰ?
ਕੁਛ ਕਹਿ ਨਹੀਂ ਸਕਦੇ, ਦੇਖਣ ਤੋਂ ਤਾਂ ਇਹੀ ਲੱਗਦਾ ਕਿ ਜਿਹੜੀ ਵਾਰਦਾਤ ਪਿਛਲੇ ਦਿਨਾਂ 'ਚ ਹੋਈ ਆ ਵੀ ਉਹਨੂੰ ਮੱਦੇਨਜ਼ਰ ਰੱਖ ਕੇ ਕੀ ਕੀਤਾ ਗਿਆ ਹੈ ਕੰਮ।
ਕੋਈ ਕਮੇਟੀ ਵੀ ਹੈਗੀ ਹੈ ਗੁਰਦੁਆਰਾ ਸਾਹਿਬ ਦੀ ਇਹਦੀ ਬਣੀ ਹੋਈ?
ਨਹੀਂ, ਕਮੇਟੀ ਨਹੀਂ ਕੋਈ ਵੀ ਹੈਗੀ।
ਸਰਪੰਚ ਸਾਹਿਬ ਵੀ ਹੈਗੇ। ਸਰਪੰਚ ਸਾਹਿਬ, ਕੋਈ ਕਮੇਟੀ ਬਣੀ ਹੋਈ ਹੈ ਗੁਰਦੁਆਰਾ ਸਾਹਿਬ?
ਨਹੀਂ, ਕਮੇਟੀ ਕੋਈ ਨਹੀਂ ਬਣੀ ਹੋਈ। ਅਸੀਂ ਵੀ ਚਾਹੁੰਦੇ ਹਾਂ ਵੀ ਚਲੋ ਕਮੇਟੀ ਬਣੇ ਤੇ ਮਤਲਬ ਗਿਆਰਾਂ ਮੈਂਬਰੀ ਕਮੇਟੀ ਚਾਹੁੰਦੇ ਹਾਂ ਅਸੀਂ ਬਣਨ ਨੂੰ, ਤੇ ਪਰ ਪਤਾ ਨਹੀਂ ਕਿਉਂ ਇਹ ਇਦਾਂ ਲੜਾਈ ਹੋਈ ਆ ਤੇ ਲੇਡੀਜ਼ ਤੇ ਇਹਨਾਂ ਦੀ ਮੰਮੀ ਤੇ ਉਹਨਾਂ ਨੇ ਹੱਥ ਚੱਕਿਆ ਆ। ਤੇ ਪਹਿਲੀ ਗੱਲ ਗਲਤੀ ਬਹੁਤ ਜ਼ਿਆਦਾ ਵੱਡੀ ਆ ਲੇਡੀਜ਼ ਹੱਥ ਚੱਕਣਾ, ਦੂਸਰਾ ਉਹ ਪੰਚਾਇਤ ਮੈਂਬਰ ਆ, ਤੇ ਤੀਸਰਾ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਚੀਜ਼ਾਂ ਹੋਣੀਆਂ ਸਹੀ ਨਹੀਂ ਹੈਗੀਆਂ। ਮਤਲਬ ਬਹੁਤ ਜ਼ਿਆਦਾ ਗਲਤ ਆ ਇਹ ਕੰਮ ਹੋਇਆ ਤੇ ਅਸੀਂ ਕਹਿੰਦੇ ਆ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਜੋ ਵੀ ਆ ਜਿਹਨੇ ਵੀ ਇਹ ਆਹ ਚੀਜ਼ ਕੀਤੀ ਆ। ਮਤਲਬ ਹੋਇਆ ਕੁਝ ਇਦਾਂ ਹੀ ਹੋਇਆ, ਲੜਾਈ ਦੇ ਕਾਰਨ ਹੋਇਆ, ਇਹ ਨਹੀਂ ਅਸੀਂ ਕਹਿ ਸਕਦੇ ਕੁਝ ਵੀ।
ਮਤਲਬ ਮਹਾਰਾਜ ਦੇ ਅੰਗ ਅਸੀਂ ਵੀ ਦੇਖੇ ਹੈਗੇ, ਹੁਣ ਵੀ ਅੰਦਰੋਂ ਵੀ ਮਿਲੇ ਹੈਗੇ ਆ, ਫਿਰ ਬਾਹਰ ਤੱਕ ਖਿਲਾਰੇ ਹੋਏ ਆ ਮਹਾਰਾਜ ਦੇ ਅੰਗ।
ਹਾਂਜੀ ਹਾਂਜੀ, ਖਿਲਾਰੇ ਹੋਏ ਆ, ਬਹੁਤ ਜ਼ਿਆਦਾ ਗਲਤ ਕੰਮ ਕੀਤਾ ਆ ਤੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ, ਫੜ ਹੋਣ ਤੇ ਤਾਂ ਜੋ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਕੰਮ ਕਿਹਨੇ ਕੀਤਾ ਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੋਮਣੀ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਸ਼ਮੇਸ਼ ਤਰਨਾ ਦਲ ਤੋਂ, ਦਾਸ ਜਥੇਦਾਰ ਸਤੀਸ਼ ਸਿੰਘ ਖਾਲਸਾ ਫਗਵਾੜਾ ਤੋਂ। ਇੱਕ ਬੜੀ ਮੰਦਭਾਗੀ ਘਟਨਾ, ਦਿਲ ਨੂੰ ਹਿਰਦੇ ਵਲੂੰਧਰਨ ਵਾਲੀ ਗੱਲ ਹੋਈ ਹੈ ਕਿ ਸਾਨੂੰ ਪਿੱਛੇ ਹੁਣ ਥੋੜੀ ਦੇਰ ਹੋਇਆ ਫੋਨ ਆਇਆ ਸੀ ਕਿ ਮਾਹਲਾ ਪਿੰਡ, ਜ਼ਿਲ੍ਹਾ ਜਲੰਧਰ, ਗੁਰੂ ਨਾਨਕ ਨਿਵਾਸ ਇੱਕ ਗੁਰਦੁਆਰਾ ਹੈ ਬੜਾ ਛੋਟਾ ਜਿਹਾ, ਉੱਥੇ ਕਿ ਮਹਾਰਾਜ ਦੇ ਕਿਸੇ ਨੇ, ਕਿਸੇ ਸ਼ਰਾਰਤੀ ਅਨਸਰ ਨੇ ਛੇ ਮਹਾਰਾਜ ਦੇ ਅੰਗ ਪਾੜੇ ਆ। ਬਹੁਤ ਹੀ ਮੰਦਭਾਗੀ ਔਰ ਘਿਨਾਉਣੀ ਹਰਕਤ ਕੀਤੀ ਆ। ਸਾਰੀਆਂ ਜਥੇਬੰਦੀਆਂ ਇਸ ਟਾਈਮ ਮੌਕੇ ਤੇ ਪਹੁੰਚੀਆਂ ਹੋਈਆਂ। ਅਸੀਂ ਆਪਣਾ ਅਸੀਂ ਵੀ ਬਿਲਕੁਲ ਆਪਣੀ ਜਥੇਬੰਦੀ ਦੇ ਨਾਲ ਆਏ ਹੋਏ ਆ ਤੇ ਅਸੀਂ ਪੂਰਾ ਡਟੇ ਹੋਏ ਆ। ਜਦੋਂ ਤੱਕ ਅਸੀਂ ਕਾਫੀ, ਮੈਂ ਕਿਹਾ ਸੱਤ ਅੱਠ ਵੱਜ ਗਏ, ਜਦੋਂ ਤੱਕ ਉਹ ਬੰਦਾ ਨਹੀਂ ਲੱਭਦਾ ਅਸੀਂ ਇੱਥੇ ਮੋਰਚਾ ਸੰਭਾਲੀ ਬੈਠੇ ਆ ਔਰ ਅਸੀਂ ਜੋ ਵੀ ਆ ਆਪਣੀ ਰਹਿਤ ਮਰਿਆਦਾ ਹਿਸਾਬ ਨਾਲ ਅਸੀਂ ਉਹਦਾ ਇਨਸਾਫ ਕਰਾਂਗੇ।
ਕੀ ਲੱਗਦਾ ਕਿ ਇਹੋ ਜਿਹੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ? ਲਗਾਤਾਰ ਪੰਜਾਬ 'ਚ ਘਟਨਾਵਾਂ ਇੱਕ ਬਾਏ ਇੱਕ ਆ ਰਹੀਆਂ, ਹਰ ਪਿੰਡ ਦੇ ਵਿੱਚੋਂ ਹੁਣ ਆਉਣੀਆਂ ਸ਼ੁਰੂ ਹੋ ਗਈਆਂ। ਇਹ ਪਿੰਡ ਦੇ ਲੋਕ ਕਹਿੰਦੇ ਪਹਿਲਾਂ ਕਦੇ ਇਦਾਂ ਦੀ ਘਟਨਾ ਸੁਣੀ ਨਹੀਂ ਸੀ, ਪਰ ਹੁਣ ਅੱਜ ਸਾਨੂੰ ਵੀ ਦੇਖਣ ਨੂੰ ਮਿਲੀ ਹੈ। ਇਹ ਕਦੋਂ ਰੁਕਣਗੀਆਂ?
ਦੇਖੋ, ਗੱਲ ਇਸ ਤਰ੍ਹਾਂ ਜੀ, ਇਹਦੇ ਵਿੱਚ ਬਹੁਤ ਫੈਕਟਰ ਹੈਗੇ ਆ ਜੀ, ਪੋਲੀਟੀਕਲ ਫੈਕਟਰ ਹੈਗੇ ਆ, ਸੋਸ਼ਲ, ਸਮਾਜਿਕ। ਇੱਕ ਜਿਹੜਾ ਜ਼ਿਆਦਾ ਇਹਦੇ ਵਿੱਚ ਜਿਹੜਾ ਫੈਕਟ ਆ ਪੋਲੀਟੀਕਲ ਹੈ, ਕਿਉਂਕਿ ਉਹਨਾਂ ਨੇ ਭਾਈਚਾਰਾ ਖਰਾਬ ਕਰ ਦਿੱਤਾ ਹੈ। ਔਰ ਜਦੋਂ ਭਾਈਚਾਰਾ ਖਰਾਬ ਹੁੰਦਾ, ਕੁਝ ਸ਼ਰਾਰਤੀ ਅਨਸਰ ਜਿਹੜੇ ਆ, ਮੈਂ ਤਾਂ ਵੈਸੇ ਉਹਨੂੰ ਕਹਿੰਦਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਹੀ ਆਉਂਦੇ ਆ, ਕਿਉਂਕਿ ਸੋਚ ਕੇ ਉਹ ਆਉਂਦੇ ਆ ਕਿ ਅਸੀਂ ਇਦਾਂ ਦਾ ਕੋਈ ਹਰਕਤ ਕਰੀਏ ਜਿਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣ। ਜੋ ਮਹਾਰਾਜ ਨੂੰ ਮੰਨਣ ਵਾਲੇ ਆ, ਸਿੱਖ ਵੀ ਆ, ਹਿੰਦੂ ਵੀ ਆ, ਬਈ ਸਾਰੇ ਮੰਨਦੇ ਆ, ਸਾਰਿਆਂ ਦੇ ਸਹੀ ਹਿਰਦੇ ਵਲੂੰਧਰੇ ਗਏ ਆ। ਲੇਕਿਨ ਇਹ ਬਹੁਤ ਹੀ ਮਾੜੀ ਘਟਨਾ ਆ। ਇਹਦੇ ਤੇ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਤੇ ਜਥੇਬੰਦੀਆਂ ਨੂੰ ਵੀ ਤੇ ਅੱਗੇ ਆਉਣਾ ਚਾਹੀਦਾ ਤਾਂ ਕਿ ਅਜਿਹੀਆਂ ਹੋਰ ਘਟਨਾਵਾਂ ਨਾ ਹੋਣ। ਦੇਖੋ, ਇੱਕ ਰਿਮੋਟ ਏਰੀਆ ਦੇ ਵਿੱਚ ਗੁਰੂ ਘਰ ਆ, ਛੱਤ ਵੀ ਚੋਂਦੀ ਆ ਕਹਿੰਦੇ, ਚਾਰ ਗੁਰੂ ਘਰ ਬਣੇ ਹੋਏ ਆ। ਪਿੰਡ ਵਾਲਿਆਂ ਦੀ ਸਭ ਤੋਂ ਵੱਡੀ ਨਲਾਇਕੀ ਮੈਂ ਕਹਿ ਰਿਹਾ, ਕੋਈ ਕਮੇਟੀ ਨਹੀਂ ਹੈਗੀ, ਕੋਈ ਕਮੇਟੀ ਨਹੀਂ ਹੈ। ਜੇ ਤੁਸੀਂ ਗੁਰੂ ਘਰ ਬਣਾਇਆ, ਉਹਦੀ ਦੇਖ ਰੇਖ ਦਾ ਜ਼ਿੰਮਾ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਪਿੰਡ ਦਾ ਬਣਦਾ। ਜੇ ਪਿੰਡ ਦੇ ਬੰਦੇ, ਜੇ ਉਹ ਤੁਸੀਂ ਆਪਣੀ ਗੁਰੂ ਸਾਹਿਬ ਦੀ ਸਾਫ ਸੇਵਾ ਸੰਭਾਲ ਨਹੀਂ ਕਰ ਸਕਦੇ, ਫਿਰ ਉਹ ਗੁਰੂ ਘਰ ਨੂੰ ਬੰਦ ਕਰ ਦੇਣਾ ਚਾਹੀਦਾ। ਫਿਰ ਚਾਰ ਚਾਰ ਗੁਰੂ ਘਰ ਆ, ਤਿੰਨ ਰੱਖ ਲਓ ਗੁਰੂ ਸਾਹਿਬ।
ਬਾਬਾ ਜੀ, ਸਭ ਤੋਂ ਪੁਰਾਣਾ ਕਹਿੰਦੇ ਇਹ ਅਹ, ਗੁਰੂ ਘਰ ਹੈ ਜੀ ਪਿੰਡ ਦਾ, ਸਭ ਤੋਂ ਪਹਿਲਾ ਗੁਰੂ ਘਰ ਵੀ ਹੈ ਤੇ ਸਭ ਤੋਂ ਪੁਰਾਣਾ ਹੈ, ਸ- ਮਾਨਤਾ ਵੀ ਬਹੁਤ ਹੈ, ਸੰਗਤ ਵੀ ਬਹੁਤ ਆਉਂਦੀ ਹੈ। ਪਰ ਕਹਿੰਦੇ ਪੰਜ ਵਜੇ ਜਦੋਂ ਇਹ ਖੋਲ ਕੇ ਗਏ ਦਰਬਾਰ ਤੇ ਉਸ ਤੋਂ ਬਾਅਦ ਨਾ ਪਾਠੀ ਸਿੰਘ ਨਾ ਕੋਈ ਅੰਦਰ ਅਹ, ਮੌਜੂਦ ਹੈ ਤੇ ਜਿਹੜੇ ਸੀਸੀਟੀਵੀ ਕੈਮਰੇ ਹੈ ਉਹ ਵੀ ਨਹੀਂ ਚੱਲਦੇ ਹੈਗੇ। ਮਤਲਬ ਖੁੱਲਾ ਸੱਦਾ ਤਾਂ ਆਪ ਹੀ ਆਪਾਂ ਸ਼ਰਾਰਤੀ ਅਨਸਰਾਂ ਜਿਵੇਂ ਘਟਨਾਵਾਂ ਲਗਾਤਾਰ ਵਾਪਰਦੇ, ਕੋਈ ਪ੍ਰਬੰਧ ਨਹੀਂ ਹੈਗਾ ਜੀ।
ਕੋਈ ਪ੍ਰਬੰਧ ਨਹੀਂ ਹੈ।
ਇਹ ਭਾਈ ਸਾਹਿਬ ਜੀ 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 ਬਿਲਕੁਲ ਬਿਲਕੁਲ ਸੌ ਪਰਸੈਂਟ ਗੱਲ, ਕਿਉਂਕਿ ਜਿਹੜੇ ਸੀਸੀਟੀਵੀ ਕੈਮਰੇ ਬੰਦ ਹੋਣੇ, ਕਿਉਂਕਿ ਜਦ ਕਿ ਇੱਕ ਅਕਾਲ ਤਖਤ ਤੋਂ ਹੁਕਮ ਹੈ ਕਿ ਸੀਸੀਟੀਵੀ ਕੈਮਰੇ ਮੈਂਡੇਟਰੀ ਆ।
ਕਿਤੇ ਨਾ ਕਿਤੇ ਬਾਬਾ ਜੀ ਦੇਖ
ਹੁਣ ਗੁਰੂ ਘਰ ਆਪਾਂ ਬੰਦ ਨਹੀਂ ਕਰ ਸਕਦੇ, ਕਿਹੜਾ ਵੀ ਮਹਾਰਾਜ ਸ਼ਰਧਾ ਨਾਲ ਜਾਂਦਾ, ਮੱਥਾ ਟੇਕਣ ਜਾਂਦਾ, ਲੇਕਿਨ ਉਹਦੇ ਲਈ ਆਪਾਂ ਇੱਕ ਪ੍ਰਬੰਧ ਕਰ ਸਕਦੇ ਹਾਂ ਸੀਸੀਟੀਵੀ ਕੈਮਰੇ। ਹੁਣ ਸੀਸੀਟੀਵੀ ਕੈਮਰੇ ਬੰਦ ਹੋਣਾ ਵੀ ਇੱਕ ਸਾਜ਼ਿਸ਼ ਵੱਲ ਇਸ਼ਾਰਾ ਕਰਦੇ ਆ ਕਿ ਜਾਣ ਕੇ ਤਾਂ ਨਹੀਂ ਕਿਤੇ ਬੰਦ ਕੀਤੇ ਹੋਏ। ਇਹ ਵੀ ਇੱਕ ਜਾਂਚ ਦਾ ਵਿਸ਼ਾ ਆ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ। ਮੈਂ ਸਿੱਖ ਸੰਗਤਾਂ ਨੂੰ ਵੀ ਅਪੀਲ ਕਰਦਾ, ਸ਼ਾਂਤੀ ਬਣਾਈ ਰੱਖਣੀ ਚਾਹੀਦੀ ਆ, ਲੇਕਿਨ ਜੋ ਅਸੀਂ ਮੁਜਰਮ ਆ, ਅਸੀਂ ਵੀ ਲੱਗੇ ਹੋਏ ਆ, ਪੁਲਿਸ ਪ੍ਰਸ਼ਾਸਨ ਆਇਆ ਹੋਇਆ ਮੌਕੇ ਤੇ, ਅਸੀਂ ਉਹ ਮੁਜਰਮ ਨੂੰ ਬਿਲਕੁਲ ਲੱਭਾਂਗੇ ਔਰ ਜੋ ਵੀ ਸਾਡੀ ਖਾਲਸਾਈ ਮਰਿਆਦਾ ਅਨੁਸਾਰ ਉਹਦਾ ਆਪਾਂ ਇਨਸਾਫ ਕਰਾਂਗੇ।
ਬਾਬਾ ਜੀ, ਦੇ ਖੰਡਰ ਜਿਹੜੇ ਅੰਗ ਕੀਤੇ ਗਏ ਸੀ, ਕੁਛ ਕੁ ਅੰਦਰ ਵੀ ਅਸੀਂ ਦੇਖੇ ਆ, ਕੁਛ ਬਾਹਰ ਵੀ ਮਤਲਬ ਅਹ, ਸੁੱਟੇ ਗਏ ਆ ਕਿ ਮਤਲਬ ਕੋਈ ਡਰ ਭੈ ਨਹੀਂ ਹੈਗਾ, ਕਿਉਂਕਿ ਆਬਾਦੀ ਦੇ ਵਿੱਚ ਗੁਰਦੁਆਰਾ ਸਾਹਿਬ ਇਹ ਮੌਜੂਦ ਹੈ, ਫਿਰ ਵੀ ਅਜਿਹੀ ਹਰਕਤ।
ਦੇਖੋ ਜੀ, ਅਹ ਗੁਰੂ ਸਾਹਿਬ ਦਾ ਭੈ ਤਾਂ ਸਾਰਿਆਂ ਨੂੰ ਹੈਗਾ। ਕੁਛ ਮੈਂ ਕਹਿੰਦਾ ਕੁਛ ਸ਼ਰਾਰਤੀ ਅਨਸਰ ਹੈ ਜਿਹੜੇ, ਕਿਉਂਕਿ ਸ਼ਰਾ- ਸ਼ਰਾਰਤੀ ਅਨਸਰ ਸਾਰੇ ਸਾਡੇ ਵਿੱਚ ਲੁਕੇ ਹੁੰਦੇ ਆ। ਸ਼ਰਾਰਤੀ ਅਨਸਰ ਹੈ ਜਿਹੜਾ ਸਾਡਾ ਪਿਆਰ ਭਾਈਚਾਰੇ ਦਾ ਸੌਹਾਰਦ ਹੈ ਜਿਹੜਾ, ਉਹਨੂੰ ਖਰਾਬ ਕਰਨਾ ਚਾਹੁੰਦੇ ਆ। ਉਹ ਸ਼ਰਾਰਤੀ ਅਨਸਰ ਹੈ ਜਿਹੜਾ, ਇਹ ਪਿੰਡ ਦੀ ਪੰਚਾਇਤਾਂ ਦਾ, ਪਿੰਡ ਤੇ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਨੂੰ ਲੱਭਣੇ ਚਾਹੀਦੇ ਆ। ਇਹਨਾਂ ਸਾਡੇ ਵਿੱਚ ਹੀ ਲੁਕੇ ਹੋਏ ਆ, ਸਾਨੂੰ ਹੀ ਲੱਭਣੇ ਚਾਹੀਦੇ ਆ ਔਰ ਜਿਹੜੇ ਇਦਾਂ ਦੇ ਲੱਭਣੇ ਫੜ ਕੇ ਸਾਨੂੰ ਦੇਣ, ਦੱਸਣ, ਆਪ ਪਹਿਲਾਂ ਤੋਂ ਉਹਨੂੰ ਦੱਸਣ, ਲੱਭਣ। ਇਹ ਥੋੜੀ ਹੁਣ ਘਰ ਪੇ ਸਵੇਰੇ ਆ ਗਏ, ਗੁਰੂ ਸਾਹਿਬ ਦੇ ਮੱਥਾ ਟੇਕ ਗਿਆ, ਮੁੜ ਕੇ ਸਾਨੂੰ ਕੋਈ ਫਿਕਰ ਫਿਕਰ ਹੀ ਨਹੀਂ ਹੈਗੀ। ਠੀਕ ਹੈ, ਇਹ ਜ਼ਿੰਮੇਵਾਰੀ ਇਹਨਾਂ ਦੀ ਪਿੰਡ ਦੀ ਬਣਦੀ ਹੈ।
ਤਿੰਨ ਦਿਨ ਪਹਿਲਾਂ ਕਹਿੰਦੇ ਇੱਥੇ ਲੜਾਈ ਝਗੜਾ ਵੀ ਕਾਫੀ ਹੋਇਆ ਹੈਗਾ,
ਮੈਂ ਸ-
ਕੁੱਟਮਾਰ ਵੀ ਹੋਈ ਹੈ।
ਕੁੱਟਮਾਰ ਵੀ ਹੋਈ ਹੈ, ਮੈਂਬਰ ਪੰਚਾਇਤ ਤੇ ਵੀ ਹੱਥ ਚੁੱਕਿਆ ਗਿਆ।
ਇਹ ਇਹ ਮੈਨੂੰ ਵੀ ਹੁਣ ਸਰ ਪਤਾ ਲੱਗੀ ਗੱਲ ਇਹ। ਮੈਂ ਇਸ ਚੀਜ਼ ਨੂੰ ਦੇਖੋ, ਇਹਨੂੰ ਹਜੇ ਆਪਾਂ ਇੰਨੀ ਛੇਤੀ ਨਹੀਂ ਆਪਾਂ ਕਹਿ ਸਕਦੇ। ਉਹ ਇੱਕ ਐਂਗਲ ਹੋ ਸਕਦਾ ਕਿ ਇੱਕ ਰੰਜਿਸ਼ਬਾਜੀ ਦੇ ਵਿੱਚ ਦੋ ਪਰਿਵਾਰਾਂ ਦੀ ਰੰਜਿਸ਼ ਹੋਈ ਆ, ਕੋਈ ਲੜਾਈ ਝਗੜਾ ਹੋਇਆ, ਉਹਦੇ ਵਿੱਚ ਕਿਸੇ ਸ਼ਰਾਰਤੀ ਅੰਸਰ ਨੇ ਜਾਂ ਉਸੇ ਪਰਿਵਾਰ ਨੇ। ਇਹ ਜਾਂਚ ਦਾ ਵਿਸ਼ਾ ਆ, ਇਹ ਆਪਾਂ ਇੰਨੀ ਜਲਦਬਾਜ਼ੀ 'ਚ ਨਾ ਕਹੀਏ, ਕਿਉਂਕਿ ਕੋਈ ਗੱਲ ਨਹੀਂ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ, ਮੇਰੇ ਖਿਆਲ ਐਸਐਸਪੀ ਸਾਹਿਬ ਵੀ ਆ ਗਏ ਆ, ਤੇ ਉਹ ਪੂਰੀ ਤਹਿ ਤੱਕ ਆਪਾਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ। ਖਾਲਸਾ ਆਪਣਾ ਮੋਰਚਾ ਲਾ ਕੇ ਬੈਠਾ ਆ।
ਰਾਤ ਅੱਠ ਵੱਜ ਗਏ, ਡਟੇ ਰਹੋਗੇ?
ਬਿਲਕੁਲ ਬਿਲਕੁਲ, ਜਦੋਂ ਤੱਕ ਇਹਦੀ ਕੋਈ ਕਾਰਵਾਈ ਦਾ ਨਤੀਜਾ ਨਹੀਂ ਨਿਕਲਦਾ, ਅਸੀਂ ਇੱਥੇ ਗੁਰੂ ਸਾਹਿਬ ਦੇ ਅੰਗ ਸੰਗ।
ਹਾਂਜੀ, ਇਹ ਅ, ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਇਹਦੇ ਸੰਬੰਧ ਵਿੱਚ ਅਸੀਂ ਬੜੀ ਅ, ਪਹੁੰਚ ਕੇ ਜਿਹੜੀ ਇਸ ਵੀ ਮੌਕੇ ਤੇ ਬਹੁਤ ਜਲਦੀ ਪਹੁੰਚ ਗਏ ਤੇ ਅਸੀਂ ਮੌਕੇ ਤੇ ਆ ਕੇ ਜਿਹੜੀ ਹੈਗੀ ਆ ਕੁਝ ਵੀਡੀਓ ਕਲਿੱਪ ਸਾਨੂੰ ਆਸ-ਪਾਸ ਤੋਂ ਜਿਹੜੀਆਂ ਕਲੈਕਟ ਹੋ ਗਈਆਂ ਸੀ। ਜਿਹੜੀ ਕੈਮਰੇ ਸੀਗੇ ਗੁਰਦੁਆਰਾ ਸਾਹਿਬ ਦੇ ਉੱਤੇ ਖਰਾਬ ਸੀਗੇ, ਪਰ ਸਾਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ, ਉਹ ਤੋਂ ਅਸੀਂ ਜਿਹੜਾ ਦੋਸ਼ੀ ਦੀ ਜਿਹੜੀ ਪਹਿਚਾਣ ਕਰ ਲਈ ਆ, ਉਹਨੂੰ ਅਸੀਂ ਜ- ਜਿਹੜੀ ਐਪਰੀਹੈਂਡ ਕਰ ਲਿਆ, ਪੁੱਛਗਿੱਛ ਕਰਨ ਲੱਗੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਸਾਰੀ ਗੱਲ ਕੱਲ ਤੱਕ ਕਲੀਅਰ ਕਰ ਦਾਂਗੇ।
ਕਿੰਨੇ ਬੰਦੇ ਆਏ ਜੀ?
ਉਹਦੇ ਵਿੱਚ ਅ, ਜਿਹੜਾ ਹੈਗਾ ਇੱਕ ਬੰਦਾ ਹੀ ਫਿਲਹਾਲ ਆਉਂਦਾ ਜਿਹੜਾ ਇਹ ਬੇਅਦਬੀ ਕਰ ਰਿਹਾ, ਜਿਸ ਬੰਦੇ ਨੇ ਜਿਹੜੇ ਮਹਾਰਾਜ ਜੀ ਦੇ ਅੰਗ ਜਿਹੜੇ ਉਹ ਪਾੜੇ ਆ, ਤੇ ਉਹਦੇ ਪਿੱਛੇ ਕੌਣ ਆ ਉਹ ਵੀ ਅਸੀਂ ਜਿਹੜੀ ਸਾਰੀ ਗੱਲ ਜਿਹੜੀ ਆ ਨਾ ਉਹ ਇੱਕ ਦੋ ਦਿਨਾਂ ਤੱਕ ਜਿਹੜੀ ਕਲੀਅਰ ਕਰ ਲਵਾਂਗੇ।
ਕੋਈ ਬੱਚੇ ਦੀ ਵੀ ਗੱਲ ਆ ਰਹੀ ਹੈ, ਕੋਈ ਬੱਚੇ ਮਾਈਨਰ ਹੈ ਕੋਈ?
ਮਾਈਨਰ ਹੈ ਜੀ ਇਹ?
ਉਹ ਦੇਖਦੇ ਆ ਜੀ, ਅਜੇ ਤੱਕ ਅ, ਅਜੇ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦੇ ਕਿ ਉਹ ਮਾਈਨਰ ਆ ਜਾਂ ਕਿਸ ਤਰ੍ਹਾਂ ਵਾ, ਉਹ ਥੋੜਾ ਟਾਈਮ ਲੱਗੇਗਾ ਕਲੀਅਰ ਕਰਨ।
ਅਰੈਸਟ ਕੀਤਾ, ਅਰੈਸਟ ਪਾਈ ਕਿਸੇ ਦੀ?
ਨਹੀਂ, ਅਜੇ ਤੇ ਅਸੀਂ ਫਿਲਹਾਲ ਪੁੱਛਗਿੱਛ ਵਾਸਤੇ ਬੰਦੇ ਆਪਣੀ ਕਸਟਡੀ 'ਚ ਕਈ ਲਏ ਆ। ਉਹਦੇ ਕੋਲ ਵਿੱਚੋਂ ਕਿਹੜਾ ਬੰਦਾ ਦੋਸ਼ੀ ਆ ਤੇ ਉਹ ਗੱਲ ਜਿਹੜੀ ਉਹ ਸਾਹਮਣੇ ਆ ਜਾਏਗੀ ਥੋੜੇ time.
Sir, F I R ਵਗੈਰਾ ਲਾਂਚ?
ਹਾਂ, ਐਫ ਆਈ ਆਰ ਲੌਂਚ ਕਰਤੀ ਮੁਕੱਦਮਾ ਅਹ ਜਿਹੜੀ ਹੈਗੀ ਆ ਉਹ ਅਹ ਜਿਹੜੀ ਕਮੇਟੀ, ਦੋ ਐਕਚੁਅਲੀ ਕਮੇਟੀਆਂ ਹੈਗੀਆਂ ਦੋ ਇੱਥੇ ਜਿਹੜੀਆਂ, ਇੱਕ ਪਹਿਲੀ ਵਾਲੀ ਕਮੇਟੀ ਆ ਰਿਸ਼ਪਾਲ ਸਿੰਘ ਰਾਣੇ ਵਾਲੀ, ਇੱਕ ਦੂਜੇ ਜਿਹੜੇ ਹੁਣ ਜਿਹੜੇ ਇਸ ਨੂੰ ਸੰਚਾਲਨ ਕਰ ਰਹੇ ਗੁਰਦੁਆਰਾ ਸਾਹਿਬ ਦਾ।
ਕਿਹਦੇ ਬਿਆਨਾਂ ਤੇ ਸਰ?
ਤੇ ਉਹ ਦੋਵੇਂ ਜਿਹੜੀ ਹੁਣ ਕਰਕੇ ਥੋੜੀ ਜਿਹੀ ਦੀ ਆਪਸ ਵਿੱਚ ਟਸਲਬਾਜੀ ਵੀ ਸੀਗੀ, ਜਿਹਦੇ ਕਰਕੇ ਦੋਸ਼ੀ ਨੇ ਇਸ ਗੱਲ ਦਾ ਫਾਇਦਾ ਲਿਆ ਬੇਅਦਬੀ ਕਰਨ ਦੇ ਲਈ, ਤੇ ਉਹਨਾਂ ਦੀ ਹੀ ਜਿਹੜੀ ਸਟੇਟਮੈਂਟ ਦੇ ਉੱਤੇ ਜਿਹੜੀ ਇਹ ਮੁਕੱਦਮਾ ਜਿਹੜਾ ਨਾ ਉਹ
ਕਿਹਨਾਂ ਦੇ ਸਰ ਸਟੇਟਮੈਂਟ?
ਸਟੇਟਮੈਂਟ ਇਸ ਆਪਾਂ ਕਿਹਦੀ ਰਿਕਾਰਡ ਕੀਤੀ ਹੈਗੀ ਇਹਦੇ ਵਿੱਚ ਦੱਸ ਦਿਨ ਬਾਅਦ। ਚਲੋ ਕਲੀਅਰ ਕਰ ਦਿੰਦੇ ਹਾਂ ਬਾਅਦ ਵਿੱਚ।
ਧਾਰਾ ਧਾਰਾ
ਧਾਰਾ ਜਿਹੜੀ ਆ ਉਹ, ਅਮ, ਜਿਹੜੀ ਆਮ ਹੀ ਜਿਹੜੀ ਬੇਅਦਬੀ ਵਾਲੀ ਲੱਗਦੀ ਹੈਗੀ ਆ, ਇੱਕ ਸੈਕਸ਼ਨ ਜਿਹੜੀ ਅਸੀਂ ਹੋਰ ਡੀ ਨਾਲ ਸਲਾਹ ਕਰਕੇ ਜਿਹੜੀ ਉਹ ਵੀ ਇੰਪੋਜ਼ ਕਰਾਂਗੇ।
ਸਰ, ਇਹਦੇ ਵਿੱਚ ਲਾਭ ਇਹ ਨਹੀਂ ਸਾਹਮਣੇ ਆ ਰਹੀ ਸੀਸੀਟੀਵੀ, ਕਿਉਂਕਿ ਅਹ, ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਹੈਗਾ, ਫਿਰ ਸਮੇਂ ਸਮੇਂ ਤੇ ਪ- ਪ੍ਰਸ਼ਾਸਨ ਵੀ ਜਿਹੜਾ ਮੀਟਿੰਗਾਂ ਕਰਕੇ ਇਸ ਗੱਲ ਦੀ ਹਦਾਇਤਾਂ ਕਰਦਾ ਜੀ।
ਹਾਂਜੀ ਹਾਂਜੀ ਬਿਲਕੁਲ, ਇਹ ਇਹ ਬੜੀ ਵੱਡਾ ਲੈਪਸ ਆ ਮ, ਕਮੇਟੀ ਦੇ ਪਾਰਟ ਦੇ ਉੱਤੇ ਵੀ ਜਿਹੜੀ ਆ ਉਹ ਇਹਨਾਂ ਦੇ ਕੈਮਰੇ ਜਿਹੜੇ ਆ ਉਹ ਉਹਨਾਂ ਨੂੰ ਠੀਕ ਕਿਉਂ ਨਹੀਂ ਕਰਵਾਇਆ, ਔਰ ਇਹ ਜਿਹੜੀ ਇਹਨਾਂ ਦੀ ਆਪਸ ਵਿੱਚ ਟਸਲਬਾਜੀ ਸੀਗੀ, ਇਹ ਜਿਹੜੀ ਟਸਲ ਸੀਗੀ ਇਹ ਘੱਟੋ ਘੱਟ ਪੁਲਿਸ ਦੇ ਧਿਆਨ ਚ ਆਉਣੀ ਚਾਹੀਦੀ ਸੀ। ਅਸੀਂ ਇਹਦਾ ਕੋਈ ਹੱਲ ਕਰਦੇ, ਜਦ ਕਿ ਕਿਸੇ ਨੇ ਸਾਡੇ ਧਿਆਨ ਵਿੱਚ ਗੱਲ ਨਹੀਂ ਲਿਆਂਦੀ।
ਲੜਾਈ ਝਗੜਾ ਵੀ ਹੋਇਆ ਜੀ ਕਹਿੰਦੇ ਲੋਕੀ ਲੋਕਾਂ ਹੱਥੋਂ ਪਾਈ
ਹਾਂ, ਸੋਲਾਂ ਤਰੀਕ ਨੂੰ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ ਸੀਗਾ, ਥੋੜੀ ਹੱਥੋਂ ਪਾਈ ਵੀ ਹੋਈ, ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਅਹ, ਜਿਹੜੀ ਪਵਿੱਤਰ ਸਥਾਨ ਦੇ ਉੱਤੇ ਜਿਹੜੀ ਇੱਦਾਂ ਦੀ ਗੱਲ ਹੋਣੀ।
ਇੱਕ ਗੱਲ ਸਰ ਹੋਰ ਸਾਹਮਣੇ ਆ ਰਹੀ ਆ ਵੀ ਕੋਈ ਆਪਣੇ ਆਪ ਨੂੰ ਵੀ ਕਹਿ ਰਿਹਾ ਸੀ ਵੀ ਮੈਂ ਕੀਤਾ ਕੁਛ ਏਦਾਂ ਦਾ।
ਉਹ ਵੀ ਮੈਟਰ ਪੁਲਿਸ ਕੋਲ ਕੰਪਲੇਂਟ ਨਹੀਂ ਆਈ?
ਅਹ ਜਦੋਂ ਇੱਥੇ ਅਹ ਕਾਫੀ ਲੋਕ ਇਕੱਤਰ ਹੋਏ ਸੀਗੇ ਤੇ ਕੁਝ ਲੋਕਾਂ ਨੇ ਮਤਲਬ ਪਿੰਡ ਵਾਲਿਆਂ ਦੇ ਵਿੱਚ ਕੁਝ ਪਤਾ ਇੱਦਾਂ ਜਿਹਨਾਂ ਸ਼ਰਾਬ ਵਗੈਰਾ ਪੀਤੀ ਸੀ, ਉਹ ਵੀ ਗੱਲ ਅਸੀਂ ਜਿਹੜੀ ਉਹਨਾਂ ਨੂੰ ਐਪਰੀਹੈਂਡ ਕਰ ਲਿਆ ਵਾ। ਜਿਹੜੇ ਬੰਦੇ ਜਿਹੜੇ ਵਿੱਚ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਸੀਗੇ ਉਹਨਾਂ ਦੀ ਪੁੱਛਗਿੱਛ ਹੈਗੀ। ਜਿਹੜਾ ਬੰਦਾ ਕੋਈ ਹੋਰ ਉਹਦੇ ਕਦੇ ਹੱਥ ਹੋਇਆ ਤਾਂ ਛੱਡ ਬਖਸ਼ਿਆ ਕੋਈ ਨਹੀਂ ਜਾਊਗਾ।
ਸਰ, ਇਹਦੇ ਵਿੱਚ ਕਲੀਅਰ ਹੋ ਗਿਆ ਹੈ ਜਾਂ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ?
ਦੇਖੋ, ਅਹ ਜਿਹੜੀ ਸਾਡੇ ਕੋਲ ਕਲਿੱਪ ਹੈਗਾ ਉਹਦੇ ਤੋਂ ਮਤ- ਤਕਰੀਬਨ ਅਸੀਂ ਅੱਸੀ ਤੋਂ ਨੱਬੇ ਪਰਸੈਂਟ ਕਲੀਅਰ ਆ ਵੀ ਇਹ ਬੰਦੇ ਆ, ਪਰ ਉਹਦੇ ਬੈਕ ਦੇ ਉੱਤੇ ਕੌਣ ਬੰਦਾ ਵਾ ਉਹ ਅਜੇ ਟਾਈਮ ਲੱਗੂਗਾ ਥੋੜਾ।
ਪੁੱਛਗਿੱਛ ਕੀਤੀ ਹੈ ਸਰ ਉਹਦੀ?
ਹਾਂਜੀ ਹਾਂਜੀ, ਚੱਲ ਰਹੀ ਪੁੱਛਗਿੱਛ ਐਕਚੁਅਲੀ ਲਗਾਤਾਰ। ਅਸੀਂ ਇੱਥੇ ਅ, ਜਿਹੜੇ ਮੌਜੂਦ ਆ, ਸਾਨੂੰ ਥੋੜਾ ਟਾਈਮ ਮਿਲੇਗਾ ਤੇ ਫਿਰ ਅਸੀਂ ਜਿਹੜੀ ਉਹਦੀ ਪ੍ਰੋਪਰ ਪੁੱਛਗਿੱਛ, ਹੁਣ ਦੋ ਚਾਰ ਪੰਜ ਘੰਟੇ ਚਾਹੀਦੇ ਆ ਤਾਂ ਕਿ ਆਪਾਂ ਰਾਤ ਲਗਾ ਕੇ ਉਹਦੀ ਪੁੱਛਗਿੱਛ ਕਰਕੇ ਆਪਾਂ ਉਹਨੂੰ ਲੌਜੀਕਲ ਕੰਕਲੂਜਨ ਤੇ ਪਹੁੰਚ ਜਾਈਏ।
ਜਿਹੜੇ ਮਹਾਰਾਜ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ ਜਾਂ ਖੰਡਿਤ ਜਿਹੜੇ ਕੀਤੇ ਗਏ ਜੀ, ਉਹਨਾਂ ਦਾ ਅੱਗੇ ਕੀ ਹੁਣ ਅਗਲੀ ਕਾਰਵਾਈ?
ਦੇਖੋ, ਗੱਲ ਇਹ ਆ ਵੀ ਜਿਹੜਾ ਵਿੱਚ ਦੋਸ਼ੀ ਆ ਉਹ ਦੋਸ਼ੀ ਕਿਸੇ ਹਾਲਤ ਵਿੱਚ ਨਹੀਂ ਬਖਸ਼ਿਆ ਜਾਊਗਾ।
ਇਹਦੇ ਵਿੱਚ ਇੱਕ ਤੋਂ ਵੱਧ ਆ, ਤਿੰਨ ਵਾ, ਚਾਰ ਆ, ਦੋ ਆ, ਉਹ ਅਜੇ ਤੱਕ ਕਲੀਅਰ ਨਹੀਂ ਕੀਤੇ ਜਾ ਸਕਦੇ। ਜਦੋਂ ਉਹ ਅਹ, ਜਿਹੜੀ ਗੱਲ ਇਨਵੈਸਟੀਗੇਸ਼ਨ ਜਿਹੜੀ ਜਿੱਦਾਂ ਪ੍ਰੋਸੀਡ ਕਰੇਗੀ, ਜਿਹੜਾ ਜਿਹੜਾ ਬੰਦਾ ਉਹ ਚ ਇਨਵੋਲਵ ਹੋਏਗਾ, ਬਖਸ਼ਿਆ ਨਹੀਂ ਜਾਊਗਾ।
ਮਾਂ ਦੀਆਂ ਗਾਲਾਂ ਨਾ ਕੱਢ ਇੱਥੇ ਪਿੰਡ ਵਿੱਚ ਗਾਲਾਂ ਨਾ ਮੇਰੀ ਮਾਂ ਇੱਥੇ ਆ ਵੀ ਮਾਮਾ ਦੀਆਂ ਗਾਲਾਂ ਗਾਲਾਂ ਕੱਢਦੇ ਨਹੀਂ ਮੰਨਣੀ ਦੀ ਮਾਂ ਮੇਰੀ ਇੱਥੇ ਆਈ ਹੈ, ਮਾਂ ਮੇਰੀ ਮਾਂ ਨਹੀਂ ਹੈਗੀ।
ਵਾਦਾ ਇੱਥੇ ਪਿੰਡ ਬੁੜੀਆਂ ਵੀ ਖੜੀਆਂ।
ਮੇਰੀ ਮਾਂ ਨਹੀਂ ਹੈਗੀ, ਮਾਂ ਦੀ ਗਾਲਾਂ ਕੌਣ ਸੁਣ ਲੂ?
ਮਾਮਾ ਭੈਣਾਂ
ਸਿੰਘ ਸਾਹਿਬ ਕਿਹੜੇ ਆਏ ਆ? ਸਿੱਧੇ ਉਹਨਾਂ ਮਾਂ ਦੀਆਂ ਗਾਲਾਂ ਕੱਢਣ ਲੱਗ ਪਏ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਉਹ ਫਿਰ ਅਸੀਂ ਮੇਰਾ ਸਾਰਾ ਮਾਂ ਪਿਓ ਇੱਥੇ, ਮਾਂ ਦੀਆਂ ਗਾਲਾਂ ਸੁਣਨਾ ਆਈ।
ਮਾਵਾਂ ਖੜੀਆਂ।
ਸਾਡੀਆਂ ਇੱਥੇ ਖੜੀਆਂ ਮਾਵਾਂ ਭੈਣਾਂ ਇੱਥੇ ਖੜੀਆਂ।
ਪਿੰਡ ਵਾਦਾ
ਗਾਤਰੇ ਪਏ ਨੇ ਕੰਮ ਕਰਨ ਨੇ ਨਹੀਂ ਗਾਤਰੇ ਪਏ ਮਾਂ ਦੀਆਂ ਗਾਲਾਂ ਕੱਢੇ ਮਾਰਨ ਨੇ ਗਿਆ ਗਾਤਰੇ ਪਾ ਕੇ ਮਾਂ ਦੀਆਂ ਗਾਲਾਂ ਕੱਢੇ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਮੇਰੀ ਭੈਣ ਇੱਥੇ, ਮੇਰੀ ਮਾਂ ਇੱਥੇ, ਮੇਰੀ ਸਾਰੀਆਂ ਇੱਥੇ।
ਹਜ਼ੂਰੀ ਚ ਖੜੇ ਆ, ਗੁਰੂ ਘਰ ਦੀ ਹਜ਼ੂਰੀ ਚ।
ਗਾਲਾਂ ਨਾ ਕੱਢ ਭਾਜੀ, ਕੋਈ ਵੀ ਗਾਲ ਨਹੀਂ ਕੱਢਣੀ, ਬਹਿ ਕੇ ਗੱਲ ਕਰੋ।
ਮਾਮਾ ਭੈਣਾਂ ਸਾਡੀਆਂ ਸਾਂਝੀਆਂ।
ਕਿਸੇ ਨੂੰ ਗਾਲ ਕੱਢੀ ਮਹਾਰਾਜ ਦੀ
ਚਾਹੇ ਕੋਈ ਪਿੰਡੋਂ ਬਾਹਰਲਾ, ਉਹਦੀ ਭੈਣ ਵੀ ਸਾਡੀ ਸਾਂਝੀ ਆ।
ਗਾਲ ਨਹੀਂ ਕੱਢਣੀ।
ਗਾਲ ਕੱਢ ਕੇ ਗੱਲ ਕਿਸੇ ਨਾਲ ਨਹੀਂ ਕਰਨੀ, ਕਿਸੇ ਨਾਲ ਨਹੀਂ ਗਾਲ ਕੱਢ ਕੇ ਗੱਲ ਕਰਨੀ। ਇੱਥੇ ਘਰ ਵਸਦਾ, ਪਿੰਡ ਵਸਦਾ, ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ ਤੁਸੀਂ, ਉਹ ਸਾਰਾ ਕੁਝ ਸਿੱਖ ਗਏ ਆ।
ਮਾਂ ਖੜੀ ਆ।
ਉਹ ਚੁੱਪ ਕਰ ਜਾ ਬੱਟੂ।
ਕਿਸੇ ਨੇ ਵੀ ਕੀਤਾ ਹੋਵੇ।
ਪੁਰਾਣਾ ਨੇੜਲੇ ਪਿੰਡ ਮਾਹਲਾ ਵਿਖੇ ਬੇਹੱਦ ਹੀ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੇਅਦਬੀ ਹੋਈ ਹੈ। ਸਾਡੇ ਨਾਲ ਪਿੰਡ ਮਾਹਲਾ ਤੋਂ ਜਸਪ੍ਰੀਤ ਅਹ, ਜਸਪ੍ਰੀਤ, ਕਹਿੰਦੇ ਤੁਸੀਂ ਸ਼ਾਮ ਪੰਜ ਵਜੇ ਗੁਰਦੁਆਰਾ ਸਾਹਿਬ ਖੋਲ੍ਹਣ ਆਏ ਸੀਗੇ।
ਹਾਂਜੀ। ਹਾਂਜੀ।
ਜਦੋਂ ਅਹ, ਪੰਜ ਵਜੇ ਤੁਸੀਂ ਜਿੰਦਾ ਖੋਲ ਕੇ ਗਏ ਹੈਗੇ, ਕੀ ਇਹੋ ਜਿਹਾ ਮਾਹੌਲ ਸੀ ਤੇ ਇਹ ਕਦੋਂ ਦੀ ਸਾਰੀ ਇਹ ਘਟਨਾ ਹੈ?
ਹਾਂਜੀ। ਜਦੋਂ ਮੈਂ ਗੇਟ ਖੋਲ ਕੇ ਗਈ ਉਦੋਂ ਕੋਈ ਨਹੀਂ ਸੀਗਾ। ਮੈਂ ਪੰਜ ਵਜੇ ਪੂਰੇ ਗੇਟ ਖੋਲ ਕੇ ਬਾਹਰੋਂ ਮੱਥਾ ਟੇਕ ਕੇ ਮੈਂ ਚਲੇ ਗਈ ਸੀਗੀ।
ਹੂੰ।
ਹਾਂਜੀ।
ਤੇ ਕਿੰਨੇ ਕੁ ਵਜੇ ਫਿਰ ਜਿਹੜਾ ਹਾਂ ਬੇਅਦਬੀ ਦਾ ਜਿਹੜਾ ਪਤਾ,
ਇਹ ਬੇਅਦਬੀ ਪੌਣੇ ਛੇ ਛੇ ਦੇ ਵਿੱਚ ਵਿੱਚ ਹੋਈ ਆ।
ਕੀ ਹੋਇਆ ਕੀ ਹੈ ਸਾਰਾ?
ਇਹ ਚ ਹੋਇਆ ਕਿ ਵੀ ਅ, ਕਿਸੇ ਨੇ ਮਹਾਰਾਜ ਦੇ ਅੰਗ ਪਾੜ ਕੇ ਰੱਖ ਸੱਟਤੇ।
ਹੂੰ, ਕਿੰਨੇ ਅੰਗ ਹੈ?
ਛੇ ਅੰਗ ਆ।
ਹੂੰ।
ਹਾਂਜੀ।
ਪਤਾ ਕਿਦੋਂ ਲੱਗਾ ਹੈਗਾ ਇਹ?
ਪਤਾ ਸਾਨੂੰ ਇੱਥੇ ਕੋਈ ਮੱਥਾ ਟੇਕਣ ਆਇਆ ਤੇ ਫੋਨ ਗਿਆ ਕਿ ਇੱਦਾਂ ਇੱਦਾਂ ਕਰਕੇ ਵਾਰਦਾਤ ਹੋਈ ਹੈ, ਤੇ ਫਿਰ ਅਸੀਂ ਉਹਦੇ ਨਾਲ ਹੀ ਸਾਰੇ ਜਣੇ ਇੱਥੇ ਪਹੁੰਚੇ।
ਹੂੰ। ਅੱਛਾ, ਇੱਥੇ ਇਹ ਕੋਈ ਸੀਸੀਟੀਵੀ ਕੈਮਰੇ ਲੱਗੇ ਆ ਗੁਰਦੁਆਰਾ ਸਾਹਿਬ ਦੇ ਵਿੱਚ? ਕਦੋਂ ਦਾ ਇਹ ਕਹਿੰਦੇ ਸਭ ਤੋਂ ਪੁਰਾਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਪਿੰਡ ਦਾ?
ਹਾਂਜੀ, ਸਭ ਤੋਂ ਪੁਰਾਣਾ ਗੁਰਦੁਆਰਾ, ਸਭ ਤੋਂ ਇੱਥੇ ਲੋਕ ਸਾਰੀ ਮਾਨਤਾ ਇੱਥੇ ਜ਼ਿਆਦਾ ਮੰਨਦੇ ਆ।
ਹੂੰ।
ਹਾਂਜੀ, ਸੀਸੀਟੀ ਕੈਮਰੇ ਅੰਦਰ ਲੱਗੇ ਆ, ਪਰ ਕੋਈ ਕੈਮਰਾ ਅੰਦਰੋਂ ਚੱਲਦਾ ਨਹੀਂਗਾ।
ਵਰਕਿੰਗ ਦੇ ਵਿੱਚ ਕੋਈ ਨਹੀਂ ਹੈਗਾ?
ਕੋਈ ਨਹੀਂਗਾ, ਕੋਈ।
ਤੇ ਇੱਥੇ ਅ, ਕੋਈ ਗ੍ਰੰਥੀ ਸਿੰਘ ਪੱਕੇ ਜਿਹੜੇ ਇੱਥੇ ਡਿਊਟੀ ਕਰਦੇ ਹੋਣ?
ਪੱਕਾ ਕੋਈ ਨਹੀਂ ਇੱਥੇ, ਪਰਮਿੰਦਰ ਨਾਮ ਦਾ ਮੁੰਡਾ ਹੈ, ਉਹ ਪਾਠ ਕਰਦਾ ਸਵੇਰੇ ਸ਼ਾਮ ਤੇ ਉਹ ਆਪਣਾ ਕੰਮ ਕਰਦਾ ਅਲੱਗ ਤੋਂ।
ਹੂੰ ਜਦੋਂ ਮਤਲਬ ਅ, ਤੁਸੀਂ ਗੁਰਦੁਆਰਾ ਸਾਹਿਬ ਖੋਲ ਕੇ ਗਏ ਆ, ਉਸ ਤੋਂ ਬਾਅਦ ਕੋਈ ਵੀ ਅੰਦਰ ਮੌਜੂਦ ਨਹੀਂ ਸੀਗਾ?
ਨਹੀਂ, ਜਦੋਂ ਮੈਂ ਗੁਰਦੁਆਰਾ ਸਾਹਿਬ ਖੋਲ ਕੇ ਗਈ ਉਦੋਂ ਕੋਈ ਨਹੀਂ ਸੀ। ਉਸ ਤੋਂ ਬਾਅਦ ਲੋਕ ਮੱਥਾ ਟੇਕਣ ਆਉਣ ਲੱਗੇ ਆ ਤੇ ਇਹ ਵਾਰਦਾਤ ਛੇ ਵਜੇ ਦੇ ਕਰੀਬ ਹੋਈ ਆ।
ਹੂੰ ਇਸ ਤੋਂ ਬਾਅਦ ਹੁਣ ਕੀ ਅ, ਆਏ ਆ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ?
ਹਾਂਜੀ। ਹਾਂਜੀ।
ਕੋਈ ਹੋਰ ਅ, ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣ, ਪਤਾ ਲੱਗਾ ਹੋਵੇ ਕੌਣ ਆਇਆ, ਕਿੰਨੇ ਲੋਕਾਂ ਨੇ ਇਹ ਜਿਹੜੇ ਵਾਰਦਾਤ ਨੂੰ ਜਾਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ?
ਹਜੇ ਲਾਗੇ ਦੇ ਜਿਹੜੇ ਸੀਸੀਟੀ ਕੈਮਰਾ ਹੈ ਉਹ ਚੈੱਕ ਹੋ ਰਹੇ ਆ, ਹਜੇ ਕੋਈ ਵੀ ਨਾਮ ਸਾਹਮਣੇ ਨਹੀਂ ਆਇਆ, ਪਰ ਜਲਦ ਤੋਂ ਜਲਦ ਪਤਾ ਲੱਗ ਜਾਊਗਾ।
ਹੂੰ ਕਹਿੰਦੇ ਅ, ਪਹਿਲਾਂ ਵੀ ਇੱਥੇ ਅ, ਲੜਾਈ ਝਗੜਾ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਕਾਰਨ ਕੀ ਹੈਗਾ ਉਹਦਾ? ਲੱਗਦਾ ਉਸੇ ਹੀ ਜਿਹੜਾ ਦੋ ਤਿੰਨ ਦਿਨ ਪਹਿਲਾਂ ਕੋਈ ਹੋਇਆ ਹੈਗਾ, ਉਹਦੇ ਨਾਲ ਵੀ ਜੋੜਿਆ ਜਾਂਦਾ ਹੋਵੇ ਉਹਨੂੰ?
ਕੁਛ ਕਹਿ ਨਹੀਂ ਸਕਦੇ, ਦੇਖਣ ਤੋਂ ਤਾਂ ਇਹੀ ਲੱਗਦਾ ਕਿ ਜਿਹੜੀ ਵਾਰਦਾਤ ਪਿਛਲੇ ਦਿਨਾਂ 'ਚ ਹੋਈ ਆ ਵੀ ਉਹਨੂੰ ਮੱਦੇਨਜ਼ਰ ਰੱਖ ਕੇ ਕੀ ਕੀਤਾ ਗਿਆ ਹੈ ਕੰਮ।
ਕੋਈ ਕਮੇਟੀ ਵੀ ਹੈਗੀ ਹੈ ਗੁਰਦੁਆਰਾ ਸਾਹਿਬ ਦੀ ਇਹਦੀ ਬਣੀ ਹੋਈ?
ਨਹੀਂ, ਕਮੇਟੀ ਨਹੀਂ ਕੋਈ ਵੀ ਹੈਗੀ।
ਸਰਪੰਚ ਸਾਹਿਬ ਵੀ ਹੈਗੇ। ਸਰਪੰਚ ਸਾਹਿਬ, ਕੋਈ ਕਮੇਟੀ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ?
ਨਹੀਂ, ਕਮੇਟੀ ਕੋਈ ਨਹੀਂ ਬਣੀ ਹੋਈ। ਅਸੀਂ ਵੀ ਚਾਹੁੰਦੇ ਹਾਂ ਵੀ ਚਲੋ ਕਮੇਟੀ ਬਣੇ ਤੇ ਮਤਲਬ ਗਿਆਰਾਂ ਮੈਂਬਰੀ ਕਮੇਟੀ ਚਾਹੁੰਦੇ ਹਾਂ ਅਸੀਂ ਬਣਨ ਨੂੰ, ਤੇ ਪਰ ਪਤਾ ਨਹੀਂ ਕਿਉਂ ਇਹ ਇਦਾਂ ਲੜਾਈ ਹੋਈ ਆ ਤੇ ਲੇਡੀਜ਼ ਤੇ ਇਹਨਾਂ ਦੀ ਮੰਮੀ ਤੇ ਉਹਨਾਂ ਨੇ ਹੱਥ ਚੱਕਿਆ ਆ।
ਹੂੰ ਹੂੰ
ਤੇ ਪਹਿਲੀ ਗੱਲ ਗਲਤੀ ਬਹੁਤ ਜ਼ਿਆਦਾ ਵੱਡੀ ਆ ਲੇਡੀਜ਼ ਹੱਥ ਚੱਕਣਾ, ਦੂਸਰਾ ਉਹ ਪੰਚਾਇਤ ਮੈਂਬਰ ਆ, ਤੇ ਤੀਸਰਾ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਚੀਜ਼ਾਂ ਹੋਣੀਆਂ ਸਹੀ ਨਹੀਂ ਹੈਗੀਆਂ।
ਹੂੰ ਹੂੰ
ਮਤਲਬ ਬਹੁਤ ਜ਼ਿਆਦਾ ਗਲਤ ਆ ਇਹ ਕੰਮ ਹੋਇਆ ਤੇ ਅਸੀਂ ਕਹਿੰਦੇ ਆ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਜੋ ਵੀ ਆ ਜਿਹਨੇ ਵੀ ਇਹ ਆਹ ਚੀਜ਼ ਕੀਤੀ ਆ। ਮਤਲਬ ਹੋਇਆ ਕੁਛ ਇਦਾਂ ਹੀ ਹੋਇਆ, ਲੜਾਈ ਦੇ ਕਾਰਨ ਹੋਇਆ, ਇਹ ਨਹੀਂ ਅਸੀਂ ਕਹਿ ਸਕਦੇ ਕੁਛ ਵੀ।
ਹੂੰ ਮਤਲਬ ਮਹਾਰਾਜ ਦੇ ਅੰਗ ਅਸੀਂ ਵੀ ਦੇਖੇ ਹੈਗੇ, ਹੁਣ ਵੀ ਅੰਦਰੋਂ ਵੀ ਮਿਲੇ ਹੈਗੇ ਆ, ਫਿਰ ਬਾਹਰ ਤੱਕ ਖਿਲਾਰੇ ਹੋਏ ਆ ਮਹਾਰਾਜ ਦੇ ਅੰਗ।
ਹਾਂਜੀ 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 ਖਿਲਾਰੇ ਹੋਏ ਆ, ਬਹੁਤ ਜ਼ਿਆਦਾ ਗਲਤ ਕੰਮ ਕੀਤਾ ਆ ਤੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ, ਫੜ ਹੋਣ ਤੇ ਤਾਂ ਜੋ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਕੰਮ ਕਿਹਨੇ ਕੀਤਾ ਆ।
ਹੂੰ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੋਮਣੀ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਸ਼ਮੇਸ਼ ਤਰਨਾ ਦਲ ਤੋਂ, ਦਾਸ ਜਥੇਦਾਰ ਸਤੀਸ਼ ਸਿੰਘ ਖਾਲਸਾ ਫਗਵਾੜਾ ਤੋਂ। ਇੱਕ ਬੜੀ ਮੰਦਭਾਗੀ ਘਟਨਾ, ਦਿਲ ਨੂੰ ਹਿਰਦੇ ਵਲੂੰਧਰਨ ਵਾਲੀ ਗੱਲ ਹੋਈ ਹੈ ਕਿ ਸਾਨੂੰ ਪਿੱਛੇ ਹੁਣ ਥੋੜੀ ਦੇਰ ਹੋਇਆ ਫੋਨ ਆਇਆ ਸੀ ਕਿ ਮਾਲਾ ਪਿੰਡ, ਜ਼ਿਲ੍ਹਾ ਜਲੰਧਰ, ਗੁਰੂ ਨਾਨਕ ਨਿਵਾਸ ਇੱਕ ਗੁਰਦੁਆਰਾ ਹੈ ਬੜਾ ਛੋਟਾ ਜਿਹਾ, ਉੱਥੇ ਕਿ ਮਹਾਰਾਜ ਦੇ ਕਿਸੇ ਨੇ, ਕਿਸੇ ਸ਼ਰਾਰਤੀ ਅਨਸਰ ਨੇ ਛੇ ਮਹਾਰਾਜ ਦੇ ਅੰਗ ਪਾੜੇ ਆ। ਬਹੁਤ ਹੀ ਮੰਦਭਾਗੀ ਔਰ ਘਿਨਾਉਣੀ ਹਰਕਤ ਕੀਤੀ ਆ। ਸਾਰੀਆਂ ਜਥੇਬੰਦੀਆਂ ਇਸ ਟਾਈਮ ਮੌਕੇ ਤੇ ਪਹੁੰਚੀਆਂ ਹੋਈਆਂ। ਅਸੀਂ ਆਪਣਾ ਅਸੀਂ ਵੀ ਬਿਲਕੁਲ ਆਪਣੀ ਜਥੇਬੰਦੀ ਦੇ ਨਾਲ ਆਏ ਹੋਏ ਆ ਤੇ ਅਸੀਂ ਪੂਰਾ ਡਟੇ ਹੋਏ ਆ। ਜਦੋਂ ਤੱਕ ਅਸੀਂ ਕਾਫੀ, ਮੈਂ ਕਿਹਾ ਸੱਤ ਅੱਠ ਵੱਜ ਗਏ, ਜਦੋਂ ਤੱਕ ਉਹ ਬੰਦਾ ਨਹੀਂ ਲੱਭਦਾ, ਅਸੀਂ ਇੱਥੇ ਮੋਰਚਾ ਸੰਭਾਲੀ ਬੈਠੇ ਆ ਔਰ ਅਸੀਂ ਜੋ ਵੀ ਆ ਆਪਣੀ ਰਹਿਤ ਮਰਿਆਦਾ ਹਿਸਾਬ ਨਾਲ ਅਸੀਂ ਉਹਦਾ ਇਨਸਾਫ ਕਰਾਂਗੇ।
ਕੀ ਲੱਗਦਾ ਕਿ ਇਹੋ ਜਿਹੇ ਲੋਕਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ? ਲਗਾਤਾਰ ਪੰਜਾਬ 'ਚ ਘਟਨਾਵਾਂ ਇੱਕ ਬਾਏ ਇੱਕ ਆ ਰਹੀਆਂ, ਹਰ ਪਿੰਡ ਦੇ ਵਿੱਚੋਂ ਹੁਣ ਆਉਣੀਆਂ ਸ਼ੁਰੂ ਹੋ ਗਈਆਂ। ਇਹ ਪਿੰਡ ਦੇ ਲੋਕ ਕਹਿੰਦੇ ਪਹਿਲਾਂ ਕਦੇ ਇਦਾਂ ਦੀ ਘਟਨਾ ਸੁਣੀ ਨਹੀਂ ਸੀ, ਪਰ ਹੁਣ ਅੱਜ ਸਾਨੂੰ ਵੀ ਦੇਖਣ ਨੂੰ ਮਿਲੀ ਆ। ਇਹ ਕਦੋਂ ਰੁਕਣਗੀਆਂ?
ਦੇਖੋ, ਗੱਲ ਇਸ ਤਰ੍ਹਾਂ ਜੀ, ਇਹਦੇ ਵਿੱਚ ਬਹੁਤ ਫੈਕਟਰ ਹੈਗੇ ਆ ਜੀ, ਪੋਲੀਟੀਕਲ ਫੈਕਟਰ ਹੈਗੇ ਆ, ਸੋਸ਼ਲ, ਸਮਾਜਿਕ। ਇੱਕ ਜਿਹੜਾ ਜ਼ਿਆਦਾ ਇਹਦੇ ਵਿੱਚ ਜਿਹੜਾ ਫੈਕਟ ਆ ਪੋਲੀਟੀਕਲ ਹੈ, ਕਿਉਂਕਿ ਉਹਨਾਂ ਨੇ ਭਾਈਚਾਰਾ ਖਰਾਬ ਕਰ ਦਿੱਤਾ ਹੈ। ਔਰ ਜਦੋਂ ਭਾਈਚਾਰਾ ਖਰਾਬ ਹੁੰਦਾ, ਕੁਝ ਸ਼ਰਾਰਤੀ ਅਨਸਰ ਜਿਹੜੇ ਆ, ਮੈਂ ਤਾਂ ਵੈਸੇ ਉਹਨੂੰ ਕਹਿੰਦਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਹੀ ਆਉਂਦੇ ਆ, ਕਿਉਂਕਿ ਸੋਚ ਕੇ ਉਹ ਆਉਂਦੇ ਆ ਕਿ ਅਸੀਂ ਇਦਾਂ ਦਾ ਕੋਈ ਹਰਕਤ ਕਰੀਏ ਜਿਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣ। ਜੋ ਮਹਾਰਾਜ ਨੂੰ ਮੰਨਣ ਵਾਲੇ ਆ, ਸਿੱਖ ਵੀ ਆ, ਹਿੰਦੂ ਵੀ ਆ, ਬਈ ਸਾਰੇ ਮੰਨਦੇ ਆ, ਸਾਰਿਆਂ ਦੇ ਸਹੀ ਹਿਰਦੇ ਵਲੂੰਧਰੇ ਗਏ ਆ। ਲੇਕਿਨ ਇਹ ਬਹੁਤ ਹੀ ਮਾੜੀ ਘਟਨਾ ਆ। ਇਹਦੇ ਤੇ ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਤੇ ਜਥੇਬੰਦੀਆਂ ਨੂੰ ਵੀ ਤੇ ਅੱਗੇ ਆਉਣਾ ਚਾਹੀਦਾ ਤਾਂ ਕਿ ਅਜਿਹੀਆਂ ਹੋਰ ਘਟਨਾਵਾਂ ਨਾ ਹੋਣ। ਦੇਖੋ, ਇੱਕ ਰਿਮੋਟ ਏਰੀਆ ਦੇ ਵਿੱਚ ਗੁਰੂ ਘਰ ਆ, ਛੱਤ ਵੀ ਚੋਂਦੀ ਆ ਕਹਿੰਦੇ, ਚਾਰ ਗੁਰੂ ਘਰ ਬਣੇ ਹੋਏ ਆ। ਪਿੰਡ ਵਾਲਿਆਂ ਦੀ ਸਭ ਤੋਂ ਵੱਡੀ ਨਲਾਇਕੀ ਮੈਂ ਕਹਿ ਰਿਹਾ, ਕੋਈ ਕਮੇਟੀ ਨਹੀਂ ਹੈਗੀ, ਕੋਈ ਕਮੇਟੀ ਨਹੀਂ ਹੈ। ਜੇ ਤੁਸੀਂ ਗੁਰੂ ਘਰ ਬਣਾਇਆ, ਉਹਦੀ ਦੇਖ ਰੇਖ ਦਾ ਜ਼ਿੰਮਾ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਪਿੰਡ ਦਾ ਬਣਦਾ। ਜੇ ਪਿੰਡ ਦੇ ਬੰਦੇ, ਜੇ ਉਹ ਤੁਸੀਂ ਆਪਣੀ ਗੁਰੂ ਸਾਹਿਬ ਦੀ ਸਾਫ ਸੇਵਾ ਸੰਭਾਲ ਨਹੀਂ ਕਰ ਸਕਦੇ, ਫਿਰ ਉਹ ਗੁਰੂ ਘਰ ਨੂੰ ਬੰਦ ਕਰ ਦੇਣਾ ਚਾਹੀਦਾ। ਫਿਰ ਚਾਰ ਚਾਰ ਗੁਰੂ ਘਰ ਆ, ਤਿੰਨ ਰੱਖ ਲਓ ਗੁਰੂ ਸਾਹਿਬ।
ਬਾਬਾ ਜੀ, ਸਭ ਤੋਂ ਪੁਰਾਣਾ ਕਹਿੰਦੇ ਇਹ ਅਹ, ਗੁਰੂ ਘਰ ਹੈ ਜੀ ਪਿੰਡ ਦਾ, ਸਭ ਤੋਂ ਪਹਿਲਾ ਗੁਰੂ ਘਰ ਵੀ ਹੈ ਤੇ ਸਭ ਤੋਂ ਪੁਰਾਣਾ ਹੈ, ਸ- ਮਾਨਤਾ ਵੀ ਬਹੁਤ ਹੈ, ਸੰਗਤ ਵੀ ਬਹੁਤ ਆਉਂਦੀ ਹੈ। ਪਰ ਕਹਿੰਦੇ ਪੰਜ ਵਜੇ ਜਦੋਂ ਇਹ ਖੋਲ ਕੇ ਗਏ ਦਰਬਾਰ ਤੇ ਉਸ ਤੋਂ ਬਾਅਦ ਨਾ ਪਾਠੀ ਸਿੰਘ ਨਾ ਕੋਈ ਅੰਦਰ ਅਹ, ਮੌਜੂਦ ਹੈ ਤੇ ਜਿਹੜੇ ਸੀਸੀਟੀਵੀ ਕੈਮਰੇ ਹੈ ਉਹ ਵੀ ਨਹੀਂ ਚੱਲਦੇ ਹੈਗੇ। ਮਤਲਬ ਖੁੱਲਾ ਸੱਦਾ ਤਾਂ ਆਪ ਹੀ ਆਪਾਂ ਸ਼ਰਾਰਤੀ ਅਨਸਰਾਂ ਜਿਵੇਂ ਘਟਨਾਵਾਂ ਲਗਾਤਾਰ ਵਾਪਰਦੇ, ਕੋਈ ਪ੍ਰਬੰਧ ਨਹੀਂ ਹੈਗਾ ਜੀ।
ਕੋਈ ਪ੍ਰਬੰਧ ਨਹੀਂ ਹੈ।
ਇਹ ਭਾਈ ਸਾਹਿਬ ਜੀ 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 ਬਿਲਕੁਲ ਬਿਲਕੁਲ ਸੌ ਪਰਸੈਂਟ ਗੱਲ, ਕਿਉਂਕਿ ਜਿਹੜੇ ਸੀਸੀਟੀਵੀ ਕੈਮਰੇ ਬੰਦ ਹੋਣੇ, ਕਿਉਂਕਿ ਜਦ ਕਿ ਇੱਕ ਅਕਾਲ ਤਖਤ ਤੋਂ ਹੁਕਮ ਹੈ ਕਿ ਸੀਸੀਟੀਵੀ ਕੈਮਰੇ ਮੈਂਡੇਟਰੀ ਆ।
ਕਿਤੇ ਨਾ ਕਿਤੇ ਬਾਬਾ ਜੀ ਦੇਖ
ਹੁਣ ਗੁਰੂ ਘਰ ਆਪਾਂ ਬੰਦ ਨਹੀਂ ਕਰ ਸਕਦੇ, ਕਿਹੜਾ ਵੀ ਮਹਾਰਾਜ ਸ਼ਰਧਾ ਨਾਲ ਜਾਂਦਾ, ਮੱਥਾ ਟੇਕਣ ਜਾਂਦਾ, ਲੇਕਿਨ ਉਹਦੇ ਲਈ ਆਪਾਂ ਇੱਕ ਪ੍ਰਬੰਧ ਕਰ ਸਕਦੇ ਹਾਂ ਸੀਸੀਟੀਵੀ ਕੈਮਰੇ। ਹੁਣ ਸੀਸੀਟੀਵੀ ਕੈਮਰੇ ਬੰਦ ਹੋਣਾ ਵੀ ਇੱਕ ਸਾਜ਼ਿਸ਼ ਵੱਲ ਇਸ਼ਾਰਾ ਕਰਦੇ ਆ ਕਿ ਜਾਣ ਕੇ ਤਾਂ ਨਹੀਂ ਕਿਤੇ ਬੰਦ ਕੀਤੇ ਹੋਏ। ਇਹ ਵੀ ਇੱਕ ਜਾਂਚ ਦਾ ਵਿਸ਼ਾ ਆ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ। ਮੈਂ ਸਿੱਖ ਸੰਗਤਾਂ ਨੂੰ ਵੀ ਅਪੀਲ ਕਰਦਾ, ਸ਼ਾਂਤੀ ਬਣਾਈ ਰੱਖਣੀ ਚਾਹੀਦੀ ਆ। ਲੇਕਿਨ ਜੋ ਅਸੀਂ ਮੁਜਰਮ ਆ, ਅਸੀਂ ਵੀ ਲੱਗੇ ਹੋਏ ਆ, ਪੁਲਿਸ ਪ੍ਰਸ਼ਾਸਨ ਆਇਆ ਹੋਇਆ ਮੌਕੇ ਤੇ, ਅਸੀਂ ਉਹ ਮੁਜਰਮ ਨੂੰ ਬਿਲਕੁਲ ਲੱਭਾਂਗੇ ਔਰ ਜੋ ਵੀ ਸਾਡੀ ਖਾਲਸਾਈ ਮਰਿਆਦਾ ਅਨੁਸਾਰ ਉਹਦਾ ਆਪਾਂ ਇਨਸਾਫ ਕਰਾਂਗੇ।
ਬਾਬਾ ਜੀ, ਦੇ ਅੰਦਰ ਜਿਹੜੇ ਅੰਗ ਕੀਤੇ ਗਏ ਸੀ, ਕੁਛ ਕੁ ਅੰਦਰ ਵੀ ਅਸੀਂ ਦੇਖੇ ਆ, ਕੁਛ ਬਾਹਰ ਵੀ ਮਤਲਬ ਅਹ, ਸਿੱਟੇ ਗਏ ਆ ਕਿ ਮਤਲਬ ਕੋਈ ਡਰ ਭੈ ਨਹੀਂ ਹੈਗਾ, ਕਿਉਂਕਿ ਆਬਾਦੀ ਦੇ ਵਿੱਚ ਗੁਰਦੁਆਰਾ ਸਾਹਿਬ ਇਹ ਮੌਜੂਦ ਹੈ, ਫਿਰ ਵੀ ਅਜਿਹੀ ਹਰਕਤ।
ਦੇਖੋ ਜੀ, ਅਹ ਗੁਰੂ ਸਾਹਿਬ ਦਾ ਭੈ ਤਾਂ ਸਾਰਿਆਂ ਨੂੰ ਹੈਗਾ। ਕੁਛ ਮੈਂ ਕਹਿੰਦਾ ਕੁਛ ਸ਼ਰਾਰਤੀ ਅਨਸਰ ਹੈ ਜਿਹੜੇ, ਕਿਉਂਕਿ ਸ਼ਰਾ- ਸ਼ਰਾਰਤੀ ਅਨਸਰ ਸਾਰੇ ਸਾਡੇ ਵਿੱਚ ਲੁਕੇ ਹੁੰਦੇ ਆ। ਸ਼ਰਾਰਤੀ ਅਨਸਰ ਹੈ ਜਿਹੜਾ ਸਾਡਾ ਪਿਆਰ ਭਾਈਚਾਰੇ ਦਾ ਸੌਹਾਰਦ ਹੈ ਜਿਹੜਾ, ਉਹਨੂੰ ਖਰਾਬ ਕਰਨਾ ਚਾਹੁੰਦੇ ਆ। ਉਹ ਸ਼ਰਾਰਤੀ ਅਨਸਰ ਹੈ ਜਿਹੜਾ, ਇਹ ਪਿੰਡ ਦੀ ਪੰਚਾਇਤਾਂ ਦਾ, ਪਿੰਡ ਤੇ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਨੂੰ ਲੱਭਣੇ ਚਾਹੀਦੇ ਆ। ਇਹਨਾਂ ਸਾਡੇ ਵਿੱਚ ਹੀ ਲੁਕੇ ਹੋਏ ਆ, ਸਾਨੂੰ ਹੀ ਲੱਭਣੇ ਚਾਹੀਦੇ ਆ। ਔਰ ਜਿਹੜੇ ਇਦਾਂ ਦੇ ਲੱਭਣੇ, ਫੜ ਕੇ ਸਾਨੂੰ ਦੇਣ, ਦੱਸਣ, ਆਪ ਪਹਿਲਾਂ ਤੋਂ ਉਹਨੂੰ ਦੱਸਣ, ਲੱਭਣ। ਇਹ ਥੋੜੀ ਹੁਣ ਘਰ ਪੇ ਸਵੇਰੇ ਆ ਗਏ, ਗੁਰੂ ਸਾਹਿਬ ਦੇ ਮੱਥਾ ਟੇਕ ਗਿਆ, ਮੁੜ ਕੇ ਸਾਨੂੰ ਕੋਈ ਫਿਕਰ ਫਿਕਰ ਹੀ ਨਹੀਂ ਹੈਗੀ। ਠੀਕ ਹੈ, ਇਹ ਜ਼ਿੰਮੇਵਾਰੀ ਇਹਨਾਂ ਦੀ ਪਿੰਡ ਦੀ ਬਣਦੀ ਹੈ।
ਤਿੰਨ ਦਿਨ ਪਹਿਲਾਂ ਕਹਿੰਦੇ ਇੱਥੇ ਲੜਾਈ ਝਗੜਾ ਵੀ ਕਾਫੀ ਹੋਇਆ ਹੈਗਾ,
ਮੈਂ ਸ-
ਕੁੱਟਮਾਰ ਵੀ ਹੋਈ ਹੈ।
ਕੁੱਟਮਾਰ ਵੀ ਹੋਈ ਹੈ, ਮੈਂਬਰ ਪੰਚਾਇਤ ਤੇ ਵੀ ਹੱਥ ਚੁੱਕਿਆ ਗਿਆ।
ਇਹ ਇਹ ਮੈਨੂੰ ਵੀ ਹੁਣ ਸਰ ਪਤਾ ਲੱਗੀ ਗੱਲ ਇਹ, ਮੈਂ ਇਸ ਚੀਜ਼ ਨੂੰ।